ਜਦੋਂ ਪੂਰਾ ਭਾਰਤ ਗੁਲਾਮ ਬਣ ਗਿਆ, ਪਰ ਇੱਕ ਕੌਮ ਅਜਿਹੀ ਸੀ ਜਿਸ ਨੇ ਕਦੇ ਵੀ ਗੁਲਾਮੀ ਕਬੂਲ ਨਹੀਂ ਕੀਤੀ। ਇਹ ਸਨ ਸਿੱਖ। ਪਰ ਸਵਾਲ ਇਹ ਹੈ, ਅਸੀਂ ਗੁਲਾਮ ਕਿਉਂ ਨਹੀਂ ਬਣੇ? ਕੀ ਇਹ ਸਾਡੇ ਅੰਦਰ ਗੁਰੂਆਂ ਦੀ ਸਿੱਖਿਆ ਦਾ ਅਸਰ ਸੀ, ਜਾਂ ਸਾਡੇ ਅੰਦਰ ਕੁਝ ਅਜਿਹਾ ਸੀ ਜੋ ਕਿਸੇ ਹੋਰ ਕੌਮ ਵਿੱਚ ਨਹੀਂ ਸੀ? ਇਸ ਕਹਾਣੀ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਸਿੱਖਾਂ ਨੇ ਮੁਗਲ, ਅੰਗਰੇਜ਼ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੱਕ ਵੀ ਗੁਲਾਮੀ ਕਦੇ ਵੀ ਸਵੀਕਾਰ ਨਹੀਂ ਕੀਤੀ। ਮੁਗਲ ਸ਼ਾਸਕ, ਜਿਨ੍ਹਾਂ ਨੇ ਦਿੱਲੀ ਦੀ ਗੱਦੀ ਨੂੰ ਤਿੰਨ ਸੌ ਸਾਲ ਤੱਕ ਸੰਭਾਲਿਆ, ਉਹ ਵੀ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕੇ। ਸਤਰਾਂ ਸੌ ਬਾਹਠ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸੋਚਿਆ ਕਿ ਇਹ ਕੌਮ ਹੁਣ ਮੁੱਕ ਗਈ, ਪਰ ਛੇ ਮਹੀਨੇ ਵਿੱਚ ਹੀ ਉਹਨਾਂ ਨੇ ਪੂਰਾ ਪੰਜਾਬ ਮੁੜ ਘੇਰ ਲਿਆ। ਜਦੋਂ ਅਠਾਰਾਂ ਸੌ ਉਣੰਜਾ ਵਿੱਚ ਪੂਰਾ ਭਾਰਤ ਅੰਗਰੇਜ਼ ਰਾਜ ਹੇਠ ਆ ਗਿਆ, ਤਾਂ ਅਠਾਰਾਂ ਸੌ ਸਤਵੰਜਾ ਵਿੱਚ ਪਹਿਲੀ ਆਜ਼ਾਦੀ ਦੀ ਲੜਾਈ ਵੀ ਸਿੱਖ ਫੌਜੀਆਂ ਨੇ ਲੜੀ। ਅਤੇ ਉੱਨੀ ਸੌ ਸੰਤਾਲੀ ਦੀ ਵੰਡ ਦੌਰਾਨ ਜਦੋਂ ਪੰਦਰਾਂ ਲੱਖ ਲੋਕ ਮਾਰੇ ਗਏ, ਤਾਂ ਵੀ ਸਿੱਖਾਂ ਨੇ ਆਪਣੇ ਹੱਕ ਦੀ ਲੜਾਈ ਜਾਰੀ ਰੱਖੀ। ਇਹ ਕੌਮ ਹਮੇਸ਼ਾ ਲਹੂ ਦੀਆਂ ਨਦੀਆਂ ਚੋਂ ਲੰਘੀ, ਪਰ ਗੁਲਾਮੀ ਨੂੰ ਕਦੇ ਵੀ ਆਪਣੀ ਕਿਸਮਤ ਨਹੀਂ ਬਣਾਇਆ। ਪਰ ਇਹ ਸਭ ਕਿਵੇਂ ਸ਼ੁਰੂ ਹੋਇਆ? ਕਿਵੇਂ ਸੋਲਾਂ ਸੌ ਨੜਿੰਨਵੇਂ ਵਿੱਚ Guru Gobind Singh ਜੀ ਨੇ ਇੱਕ ਅਜਿਹੀ ਫੌਜ ਬਣਾਈ ਜੋ ਜ਼ੁਲਮ ਦੇ ਹਰੇਕ ਤਾਜ ਨੂੰ ਪਲਟ ਸਕੇ? ਅਸੀਂ ਹੁਣ ਆਉਂਦੇ ਹਾਂ ਉਸ ਘਟਨਾ ਉੱਤੇ ਜਿੱਥੋਂ ਇਹ ਕਹਾਣੀ ਸ਼ੁਰੂ ਹੋਈ, ਜਦੋਂ ਮੁਗਲ ਸ਼ਾਸਨ ਨੇ ਸੋਚਿਆ ਕਿ ਉਹ ਸਿੱਖਾਂ ਨੂੰ ਮਿਟਾ ਦੇਣਗੇ। ਸੋਲਾਂ ਸੌ ਨੜਿੰਨਵੇਂ ਵਿੱਚ Guru Gobind Singh ਜੀ ਨੇ Khalsa ਪੰਥ ਦੀ ਸਾਜਨਾ ਕੀਤੀ। ਇਹ ਕੋਈ ਆਮ ਸਮਾਜਿਕ ਸੰਸਥਾ ਨਹੀਂ ਸੀ, ਇਹ ਯੋਧਿਆਂ ਦੀ ਫੌਜ ਸੀ ਜੋ ਆਪਣੇ ਹੱਕ ਦੀ ਲੜਾਈ ਲੜੇਗੀ, ਆਪਣੇ ਈਮਾਨ ਨੂੰ ਕਦੇ ਵੀ ਨਹੀਂ ਵੇਚੇਗੀ। ਮੁਗਲ ਸ਼ਾਸਕ ਔਰੰਗਜ਼ੇਬ ਨੇ ਸੋਚਿਆ, ਇਹਨਾਂ ਨੂੰ ਵੀ ਹੋਰ ਧਰਮਾਂ ਵਾਂਗ ਝੁਕਾ ਦੇਵਾਂਗਾ, ਤਲਵਾਰ ਦੀ ਨੋਕ ਤੇ ਮਨਜ਼ੂਰ ਕਰਵਾਵਾਂਗਾ। ਪਰ ਔਰੰਗਜ਼ੇਬ ਨਹੀਂ ਜਾਣਦਾ ਸੀ ਕਿ ਇਹ ਕੋਈ ਆਮ ਕੌਮ ਨਹੀਂ, ਇਹ Khalsa ਹੈ। ਸਤਾਰਾਂ ਸੌ ਚਾਰ ਵਿੱਚ ਮੁਗਲ ਅਤੇ ਪਹਾੜੀ ਰਿਆਸਤਾਂ ਦੀਆਂ ਫੌਜਾਂ ਨੇ ਆਨੰਦਪੁਰ ਸਾਹਿਬ ਤੇ ਆਖਰੀ ਹਮਲਾ ਕੀਤਾ। ਉਹਨਾਂ ਨੇ Guru Gobind Singh ਜੀ ਨੂੰ ਕਿਹਾ, ਕਿਲ੍ਹਾ ਛੱਡੋ, ਅਸੀਂ ਹਮਲਾ ਨਹੀਂ ਕਰਾਂਗੇ। ਪਰ ਜਿਵੇਂ ਹੀ ਗੁਰੂ ਸਾਹਿਬ ਆਪਣੀ ਫੌਜ ਅਤੇ ਪਰਿਵਾਰ ਦੇ ਨਾਲ ਬਾਹਰ ਨਿਕਲੇ, ਮੁਗਲਾਂ ਨੇ ਵਚਨ ਤੋੜ ਦਿੱਤਾ, ਪਰ ਗੁਰੂ ਜੀ ਨੇ ਡਟ ਕੇ ਮੁਕਾਬਲਾ ਕੀਤਾ। ਇਸ ਤੋਂ ਬਾਅਦ ਚਮਕੌਰ ਦੀ ਜੰਗ ਹੋਈ, ਜਦੋਂ ਸਿਰਫ ਚਾਲੀ ਸਿੱਖਾਂ ਨੇ ਲੱਖਾਂ ਮੁਗਲ ਫੌਜਾਂ ਦੇ ਸਾਹਮਣੇ ਖੜੇ ਹੋਏ ਅਤੇ ਇਤਿਹਾਸ ਬਣ ਗਿਆ। ਚਮਕੌਰ ਦੇ ਗੜ੍ਹੀ ਵਿੱਚ, ਜਿੱਥੇ ਦੋ ਦਸਕਾਨ ਉਮਰ ਦੇ ਸਾਹਿਬਜ਼ਾਦਿਆਂ ਨੇ ਵੀ ਮੁਗਲ ਫੌਜ ਦੇ ਹਜ਼ਾਰਾਂ ਘੋੜਸਵਾਰਾਂ ਨੂੰ ਠੱਪ ਕਰ ਦਿੱਤਾ। ਸਤਾਰਾਂ ਸੌ ਅੱਠ ਵਿੱਚ Guru Gobind Singh ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬਾਬਾ Banda Singh Bahadur ਜੀ ਨੂੰ ਇੱਕ ਮਹਾਨ ਥਾਪੜਾ ਦੇ ਕੇ ਭੇਜਿਆ ਤੇ ਸਿੱਖ ਰਾਜ ਦੀ ਨੀਂਹ ਰੱਖਣ ਲਈ ਸੰਦੇਸ਼ ਦਿੱਤਾ। ਸਤਾਰਾਂ ਸੌ ਨੌਂ ਵਿੱਚ ਮੁਗਲ ਫੌਜਾਂ ਨਾਲ ਤਕਰਾਰ ਹੋਇਆ, ਜਦੋਂ ਬਾਬਾ Banda Singh Bahadur ਜੀ ਨੇ ਇੱਕ ਛੋਟੀ ਫੌਜ ਨਾਲ ਅਲਾਉਦੀਨ ਮਹਿਲ ਤੇ ਹਮਲਾ ਕਰਕੇ ਮਜ਼ਲੂਮ ਲੋਕਾਂ ਨੂੰ ਆਜ਼ਾਦ ਕਰਾਇਆ।
ਸਤਾਰਾਂ ਸੌ ਪੰਦਰਾਂ ਵਿੱਚ ਬਾਬਾ Banda Singh Bahadur ਜੀ ਦੀ ਗ੍ਰਿਫਤਾਰੀ ਹੋਈ। ਮੁਗਲ ਬਾਦਸ਼ਾਹ ਫਰੀਦ ਨੇ ਸਤਾਰਾਂ ਸੌ ਪੰਦਰਾਂ ਵਿੱਚ ਸੱਤ ਸੌ ਸਿੱਖਾਂ ਸਮੇਤ ਬਾਬਾ Banda Singh Bahadur ਨੂੰ ਕੈਦ ਕਰ ਲਿਆ। ਉਹਨਾਂ ਨੂੰ ਦਿੱਲੀ ਲਿਆਂਦਾ ਗਿਆ। ਉਸ ਦੇ ਸਾਹਮਣੇ ਇੱਕ ਸੌ ਸਿੱਖ ਕਤਲ ਕੀਤੇ ਗਏ, ਪਰ ਉਹ ਹੱਸਦੇ ਰਹੇ। ਇਹ ਸਭ ਦੇਖਣ ਤੋਂ ਮੁਗਲਾਂ ਨੇ ਉਹਨਾਂ ਦੇ ਬੱਚੇ ਦਾ ਬਾਬਾ ਜੀ ਦੀਆਂ ਅੱਖਾਂ ਸਾਹਮਣੇ ਕਲੇਜਾ ਕੱਢ ਕੇ ਸ਼ਹੀਦ ਕਰ ਦਿੱਤਾ। ਸਿੱਖ ਮਰਦੇ ਰਹੇ, ਪਰ ਝੁਕਦੇ ਨਹੀਂ। ਸਤਾਰਾਂ ਸੌ ਉਨਤਾਲੀ ਵਿੱਚ ਨਾਦਰ ਸ਼ਾਹ ਨੇ ਦਿੱਲੀ ਤੇ ਹਮਲਾ ਕੀਤਾ, ਪਰ ਹਜ਼ਾਰਾਂ ਔਰਤਾਂ ਨੂੰ ਲੈ ਕੇ ਜਦੋਂ ਉਹ ਮੁੜ ਰਿਹਾ ਸੀ, ਉਹਨਾਂ ਦਾ ਰਾਹ ਰੋਕਣ ਦਾ ਜਿਗਰਾ ਵੀ ਸਿੱਖਾਂ ਦੁਆਰਾ ਕੀਤਾ ਗਿਆ। ਸਿੱਖ ਰਾਤ ਨੂੰ ਮੁਗਲ ਕਾਫਲੇ ਉੱਤੇ ਹਮਲੇ ਕਰਦੇ, ਗੁਲਾਮਾਂ ਨੂੰ ਆਜ਼ਾਦ ਕਰ ਦਿੰਦੇ ਅਤੇ ਫਿਰ ਜੰਗਲਾਂ ਵਿੱਚ ਚਲੇ ਜਾਂਦੇ। ਸਤਾਰਾਂ ਸੌ ਅਠਤਾਲੀ ਵਿੱਚ ਸਿੱਖ ਮਿਸਲਾਂ ਬਣੀਆਂ। ਸਿੱਖ ਹੁਣ ਇੱਕ ਇੱਕ ਗ੍ਰਾਮ, ਇੱਕ ਇੱਕ ਸ਼ਹਿਰ ਮੁਗਲ ਹਕੂਮਤ ਦੇ ਖਤਮ ਕਰ ਰਹੇ ਸਨ। ਬਾਰਾਂ ਸਿੱਖ ਮਿਸਲਾਂ ਨੇ ਪੂਰੇ ਪੰਜਾਬ ਨੂੰ ਮੁਗਲ ਹਕੂਮਤ ਤੋਂ ਛੁਡਾ ਲਿਆ। ਸਤਾਰਾਂ ਸੌ ਬਾਹਠ ਵਿੱਚ ਵੱਡਾ ਘੱਲੂਘਾਰਾ ਸਿੱਖਾਂ ਦੀ ਸਭ ਤੋਂ ਵੱਡੀ ਸ਼ਹੀਦੀ ਘਟਨਾ ਦਾ ਹਿੱਸਾ ਹੈ। ਅਹਿਮਦ ਸ਼ਾਹ ਅਬਦਾਲੀ ਨੇ ਸੋਚਿਆ ਕਿ ਹੁਣ ਇਹ ਕੌਮ ਮੁੱਕ ਜਾਵੇਗੀ। ਦਸ ਹਜ਼ਾਰ ਤੋਂ ਜ਼ਿਆਦਾ ਸਿੱਖ ਸ਼ਹੀਦ ਹੋਏ, ਪਰ ਛੇ ਮਹੀਨੇ ਵਿੱਚ ਹੀ ਸਿੱਖ ਮੁੜ ਵਾਪਸ ਆ ਗਏ। ਇਹ ਹੁਣ ਕੋਈ ਫੌਜ ਨਹੀਂ, ਇਹ ਇੱਕ ਇਨਕਲਾਬ ਸੀ। ਸਤਾਰਾਂ ਸੌ ਨੜਿੰਨਵੇਂ ਵਿੱਚ ਅਸੀਂ ਆਪਣਾ ਮੁੜ ਰਾਜ ਬਣਾਇਆ। Maharaja Ranjit Singh ਜੀ ਨੇ ਇੱਕ ਖੁਸ਼ਹਾਲ ਰਾਜ ਸਥਾਪਿਤ ਕੀਤਾ। ਸਿੱਖ ਹੁਣ ਕਿਸੇ ਹਕੂਮਤ ਹੇਠ ਨਹੀਂ ਰਹੇ। ਮੁਗਲ, ਅਫਗਾਨ ਅਤੇ ਅੰਗਰੇਜ਼ ਤਿੰਨ ਨੂੰ ਰੋਕਣ ਵਾਲਾ ਇੱਕੋ ਇੱਕ ਰਾਜ, ਸਿੱਖ ਰਾਜ। ਅਠਾਰਾਂ ਸੌ ਉਣੰਜਾ ਵਿੱਚ ਬ੍ਰਿਟਿਸ਼ ਨੇ ਸਿੱਖ ਰਾਜ ਖਤਮ ਕਰ ਦਿੱਤਾ, ਪਰ ਪਰ ਅਸੀਂ ਫਿਰ ਵੀ ਗੁਲਾਮ ਨਹੀਂ ਬਣੇ। ਅਠਾਰਾਂ ਸੌ ਉਣੰਜਾ Maharaja Ranjit Singh ਦੀ ਮੌਤ ਤੋਂ ਬਾਅਦ ਬ੍ਰਿਟਿਸ਼ ਨੇ ਪੰਜਾਬ ਤੇ ਹਮਲਾ ਕਰ ਦਿੱਤਾ। ਸਿੱਖ ਫੌਜ ਲੜੀ, ਬਹੁਤ ਲੜੀ, ਪਰ ਅੰਤ ਵਿੱਚ ਬ੍ਰਿਟਿਸ਼ ਨੇ ਲਾਹੌਰ ਤੇ ਕਬਜ਼ਾ ਕਰ ਲਿਆ। ਅਠਾਰਾਂ ਸੌ ਉਣੰਜਾ ਚ ਬ੍ਰਿਟਿਸ਼ ਨੇ ਪੰਜਾਬ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ, ਪਰ ਸਿੱਖਾਂ ਨੇ ਕਦੇ ਵੀ ਗੁਲਾਮੀ ਸਵੀਕਾਰ ਨਹੀਂ ਕੀਤੀ। ਜਦ ਪੂਰਾ ਭਾਰਤ ਅੰਗਰੇਜ਼ੀ ਰਾਜ ਹੇਠ ਆ ਗਿਆ, ਸਿਰਫ ਇੱਕ ਕੌਮ ਸੀ ਜੋ ਹਮੇਸ਼ਾ ਬ੍ਰਿਟਿਸ਼ ਸਰਕਾਰ ਲਈ ਸਭ ਤੋਂ ਵੱਡਾ ਖਤਰਾ ਬਣੀ ਰਹੀ। ਸਿੱਖ। ਅਠਾਰਾਂ ਸੌ ਸਤਵੰਜਾ ਦੀ ਗਦਰ ਲਹਿਰ, ਜਿੱਥੇ ਪੂਰਾ ਭਾਰਤ ਬ੍ਰਿਟਿਸ਼ ਰਾਜ ਖਿਲਾਫ ਬਗਾਵਤ ਕਰ ਰਿਹਾ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਜੰਗ ਵਿੱਚ ਵੀ ਬਹੁਤ ਵੱਡੀ ਭੂਮਿਕਾ ਸਿੱਖਾਂ ਦੀ ਰਹੀ? ਬਹੁਤ ਸਾਰੇ ਸਿੱਖ ਗਦਰੀ ਬਾਗੀ ਬਣੇ, ਪਰ ਕਈ ਪੰਜਾਬੀ ਰਿਆਸਤਾਂ ਨੇ ਅੰਗਰੇਜ਼ਾਂ ਦਾ ਸਾਥ ਵੀ ਦਿੱਤਾ। ਸਿੱਖਾਂ ਨੇ ਅੰਗਰੇਜ਼ੀ ਹਕੂਮਤ ਦੀਆਂ ਫੌਜਾਂ 'ਚ ਵੀ ਵੱਡੀ ਗਿਣਤੀ 'ਚ ਭਾਗ ਲਿਆ, ਪਰ ਨਾਲ ਹੀ ਗੁਪਤ ਤੌਰ ਤੇ ਬ੍ਰਿਟਿਸ਼ ਰਾਜ ਖਿਲਾਫ ਸਾਜ਼ਿਸ਼ਾਂ ਵੀ ਬਣਾਉਂਦੇ ਰਹੇ। ਬਹੁਤ ਸਾਰੇ ਗਦਰੀ ਸਿੱਖ ਬੇਰਹਿਮੀ ਨਾਲ ਫਾਂਸੀ ਚੜ੍ਹਾ ਦਿੱਤੇ ਗਏ। ਅਠਾਰਾਂ ਸੌ ਸਤਵੰਜਾ ਵਿੱਚ ਗਦਰ ਲਹਿਰ ਤਬਾਹ ਹੋ ਗਈ, ਪਰ ਇਹ ਸਿੱਖਾਂ ਲਈ ਅਸਲ ਲੜਾਈ ਦੀ ਸ਼ੁਰੂਆਤ ਸੀ। ਜਦ ਪੂਰਾ ਭਾਰਤ ਅੰਗਰੇਜ਼ੀ ਰਾਜ ਹੇਠ ਝੁਕ ਗਿਆ, ਇੱਕ ਗੁਪਤ ਲਹਿਰ ਚੱਲ ਰਹੀ ਸੀ, ਕੂਕਾ ਲਹਿਰ। ਭਾਈ ਰਾਮ ਸਿੰਘ, ਸਿੱਖ ਇਨਕਲਾਬੀ। ਭਾਈ ਰਾਮ ਸਿੰਘ ਨੇ ਬ੍ਰਿਟਿਸ਼ ਰਾਜ ਦੇ ਖਿਲਾਫ ਪਹਿਲਾ ਸਿੱਖ ਇਨਕਲਾਬ ਖੜ੍ਹਾ ਕੀਤਾ, ਜਿਸ ਨੇ ਪੂਰੀ ਹਕੂਮਤ ਨੂੰ ਹਿਲਾ ਕੇ ਰੱਖ ਦਿੱਤਾ।
ਅਠਾਰਾਂ ਸੌ ਬਹੱਤਰ 'ਚ ਬ੍ਰਿਟਿਸ਼ ਨੇ ਛਿਆਹਠ ਕੂਕਾ ਸਿੱਖਾਂ ਨੂੰ ਤੋਪਾਂ ਨਾਲ ਉਡਾ ਦਿੱਤਾ, ਪਰ ਅੱਗ ਨਾ ਬੁਝੀ। ਇਹ ਪਹਿਲਾ ਵਾਰ ਸੀ ਜਦ ਬ੍ਰਿਟਿਸ਼ ਨੇ ਸੋਚਿਆ ਕਿ ਸਿੱਖ ਕਦੇ ਵੀ ਠੰਡੇ ਨਹੀਂ ਹੋਣਗੇ। ਕੈਨੇਡਾ, ਅਮਰੀਕਾ, ਇੰਗਲੈਂਡ ਅਤੇ ਭਾਰਤ 'ਚ ਰਹਿ ਰਹੇ ਸਿੱਖ ਇੱਕ ਵੱਡੀ ਲਹਿਰ ਬਣ ਗਏ, ਗਦਰੀ ਬਾਬੇ। ਭਾਈ ਕਰਤਾਰ ਸਿੰਘ, ਜੋ ਸਿਰਫ ਸਤਾਰਾਂ ਸਾਲ ਦਾ ਸੀ, ਆਪਣੇ ਕੌਮੀ ਹੱਕ ਲਈ ਮੌਤ ਚੁਣ ਲੈਂਦਾ ਹੈ। ਉੱਨੀ ਸੌ ਪੰਦਰਾਂ ਵਿੱਚ ਬ੍ਰਿਟਿਸ਼ ਨੇ ਗਦਰੀ ਬਾਬਿਆਂ ਨੂੰ ਫਾਂਸੀ ਤੇ ਲਟਕਾ ਦਿੱਤਾ। ਇੱਕ ਸੌ ਤੋਂ ਵੱਧ ਸਿੱਖ ਇਨਕਲਾਬੀਆਂ ਨੂੰ ਫਾਂਸੀ ਹੋ ਗਈ, ਪਰ ਗਦਰੀ ਲਹਿਰ ਮੁੱਕੀ ਨਹੀਂ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਵਿਸਾਖੀ ਦਾ ਦਿਨ, ਇੱਕ ਹਜ਼ਾਰ ਤੋਂ ਵੱਧ ਲੋਕ, ਜਿਨ੍ਹਾਂ 'ਚ ਬਹੁਤ ਸਿੱਖ ਸ਼ਾਮਲ ਸਨ, ਉਹਨਾਂ ਨੂੰ ਗੋਲੀ ਮਾਰੀ ਗਈ। ਜਨਰਲ ਡਾਇਰ ਨੇ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਅੰਗਰੇਜ਼ ਨੇ ਸੋਚਿਆ ਇਹ ਹੁਣ ਡਰ ਜਾਣਗੇ, ਪਰ ਅਸਲ ਵਿੱਚ ਇਹ ਸ਼ੁਰੂਆਤ ਸੀ। ਜਲਿਆਂਵਾਲਾ ਬਾਗ 'ਚ ਗੂੰਜੀਆਂ ਗੋਲੀਆਂ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਲਈ ਆਖਰੀ ਚੇਤਾਵਨੀ ਸਾਬਤ ਹੋਈ। ਉੱਨੀ ਸੌ ਵੀਹ ਵਿੱਚ ਅਕਾਲੀ ਲਹਿਰ, ਗੁਰਦੁਆਰਾ ਮੁਕਤੀ ਲਹਿਰ, ਉੱਨੀ ਸੌ ਤੀਹ ਵਿੱਚ ਨਵੀਂ ਗਦਰ ਲਹਿਰ, ਭਗਤ ਸਿੰਘ ਤੇ ਊਧਮ ਸਿੰਘ ਨੇ ਇਨਕਲਾਬ ਦੀ ਚਿੰਗਾਰੀ ਲਾਈ। ਉੱਨੀ ਸੌ ਬਤਾਲੀ ਵਿੱਚ ਅੰਗਰੇਜ਼ ਭਗਾਓ ਅੰਦੋਲਨ, ਸਿੱਖ ਹਮੇਸ਼ਾ ਪਹਿਲਾਂ ਰੱਖੇ ਗਏ। ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਮਿਲੀ, ਪਰ ਕੌਮ ਤਬਾਹ ਹੋ ਗਈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਭਾਰਤ ਆਜ਼ਾਦ ਹੋ ਗਿਆ, ਪਰ ਪੰਜਾਬ ਹਜੇ ਵੀ ਲਹੂ ਲੁਹਾਨ ਸੀ। ਸਾਨੂੰ ਭਾਰਤ ਪਾਕਿਸਤਾਨ ਵੰਡ 'ਚ ਸਭ ਤੋਂ ਵੱਡਾ ਨੁਕਸਾਨ ਹੋਇਆ, ਪਰ ਫਿਰ ਵੀ ਅਸੀਂ ਗੁਲਾਮ ਨਹੀਂ ਬਣੇ। ਵੰਡ ਸਿਰਫ ਭਾਰਤ ਪਾਕਿਸਤਾਨ ਦੀ ਨਹੀਂ ਸੀ, ਇਹ ਪੁਰਖਾਂ ਦੀ ਧਰਤੀ ਤੋਂ ਸਿੱਖਾਂ ਨੂੰ ਅਲੱਗ ਕਰਨ ਦੀ ਇੱਕ ਸਾਜ਼ਿਸ਼ ਸੀ। ਪੰਜ ਲੱਖ ਤੋਂ ਵੱਧ ਸਿੱਖ ਅਤੇ ਹਿੰਦੂ ਕਤਲੇਆਮ 'ਚ ਮਾਰੇ ਗਏ। ਸੱਤਰ ਲੱਖ ਤੋਂ ਵੱਧ ਸਿੱਖ ਅਤੇ ਪੰਜਾਬੀ ਹਿੰਦੂ ਆਪਣਾ ਘਰ ਛੱਡ ਕੇ ਭਾਰਤ ਆਏ। ਪਾਕਿਸਤਾਨ 'ਚ ਸਥਿਤ ਇੱਕ ਹਜ਼ਾਰ ਤੋਂ ਵੱਧ ਗੁਰਦੁਆਰੇ ਢਾਹ ਦਿੱਤੇ ਗਏ। ਸਾਨੂੰ ਆਜ਼ਾਦੀ ਤਾਂ ਮਿਲੀ, ਪਰ ਕੀ ਇਹ ਆਜ਼ਾਦੀ ਸਾਨੂੰ ਕਮਜ਼ੋਰ ਕਰਨ ਲਈ ਦਿੱਤੀ ਗਈ? ਅਸੀਂ ਆਪਣੇ ਪੁਰਖੀ ਰਾਜ ਤੋਂ ਵੱਡੀ ਕੁਰਬਾਨੀ ਦੇ ਕੇ ਭਾਰਤ ਆਏ, ਪਰ ਇੱਥੇ ਵੀ ਸਾਨੂੰ ਆਪਣਾ ਹੱਕ ਲੈਣ ਲਈ ਲੜਾਈ ਲੜਨੀ ਪਈ। ਭਾਰਤ ਦਾ ਨਵਾਂ ਸੰਵਿਧਾਨ ਉੱਨੀ ਸੌ ਪੰਜਾਹ ਵਿੱਚ ਸਿੱਖਾਂ ਨੂੰ ਹੋਰ ਧਰਮਾਂ ਵਿੱਚ ਗਿਣ ਦਿੱਤਾ ਗਿਆ। ਪੰਜਾਬ 'ਚ ਭਾਸ਼ਾ ਮੁਲਾਇਰਕ ਅੰਦੋਲਨ ਉੱਨੀ ਸੌ ਪਚਵੰਜਾ ਤੋਂ ਉੱਨੀ ਸੌ ਛਿਆਹਠ, ਸਾਡੀ ਆਪਣੀ ਪੰਜਾਬੀ ਭਾਸ਼ਾ ਦੀ ਗਿਣਤੀ ਵੀ ਨਹੀਂ ਹੋਈ। ਚੰਡੀਗੜ੍ਹ, ਪਟਿਆਲਾ ਤੇ ਹੋਰ ਪੰਜਾਬੀ ਅਧਿਕਾਰੀ ਇਲਾਕਿਆਂ ਨੂੰ ਹੋਰ ਰਾਜਾਂ 'ਚ ਸ਼ਾਮਲ ਕਰ ਦਿੱਤਾ ਗਿਆ। ਇਹ ਸਿੱਖਾਂ ਲਈ ਇੱਕ ਹੋਰ ਆਜ਼ਮਾਇਸ਼ ਸੀ। ਅਸੀਂ ਹਮੇਸ਼ਾ ਆਜ਼ਾਦ ਰਹੇ, ਹਮੇਸ਼ਾ ਲੜਦੇ ਰਹੇ ਤੇ ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਜੰਗ 'ਚ ਭਾਰਤ ਦੀ ਰੱਖਿਆ ਵੀ ਅਸੀਂ ਹੀ ਕੀਤੀ। ਉੱਨੀ ਸੌ ਪੈਂਹਠ ਵਿੱਚ ਜਦ ਪਾਕਿਸਤਾਨ ਨੇ ਭਾਰਤ ਤੇ ਹਮਲਾ ਕੀਤਾ, ਸੱਤਰ ਪ੍ਰਤੀਸ਼ਤ ਤੋਂ ਵੱਧ ਪੰਜਾਬੀ ਸਿੱਖ ਫੌਜ ਵਿੱਚ ਸਨ। ਉੱਨੀ ਸੌ ਇਕਹੱਤਰ ਵਿੱਚ ਜਦ ਭਾਰਤ ਨੇ ਬੰਗਲਾਦੇਸ਼ ਨੂੰ ਆਜ਼ਾਦ ਕੀਤਾ, ਅੱਸੀ ਪ੍ਰਤੀਸ਼ਤ ਸਿੱਖ ਜਰਨੈਲ ਮੋਰੀ ਰੋਲ 'ਚ ਸਨ। ਅਸੀਂ ਹਮੇਸ਼ਾ ਆਪਣੀ ਮਿੱਟੀ ਲਈ ਲੜਦੇ ਰਹੇ, ਪਰ ਸਾਡੀ ਗੱਲ ਸੁਣਨ ਵਾਲਾ ਕੌਣ? ਇਤਿਹਾਸ ਦੇ ਸਭ ਤੋਂ ਵੱਡੇ ਧੋਖਿਆਂ 'ਚੋਂ ਇੱਕ ਉੱਨੀ ਸੌ ਚੁਰਾਸੀ ਦੀ ਘਟਨਾ, ਜਿੱਥੇ ਸਿੱਖੀ ਤੇ ਹੋਰ ਇੱਕ ਵੱਡਾ ਹਮਲਾ ਹੋਇਆ। ਜੂਨ ਉੱਨੀ ਸੌ ਚੁਰਾਸੀ, ਸ੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ ਚਲਾਏ ਗਏ। ਨਵੰਬਰ ਉੱਨੀ ਸੌ ਚੁਰਾਸੀ, ਦਿੱਲੀ, ਕਾਨਪੁਰ ਤੇ ਹੋਰ ਸ਼ਹਿਰਾਂ 'ਚ ਸਿੱਖ ਕਤਲੇਆਮ।
ਪਰ ਅਸੀਂ ਫਿਰ ਵੀ ਗੁਲਾਮ ਨਹੀਂ ਬਣੇ। ਅਸੀਂ ਕਦੇ ਵੀ ਝੁਕੇ ਨਹੀਂ। ਅਸੀਂ ਦੁਨੀਆ ਭਰ 'ਚ ਆਪਣੀ ਪਹਿਚਾਣ ਬਣਾਈ। ਅਸੀਂ ਹਾਲੇ ਵੀ ਗੁਰਸਿੱਖੀ ਤੇ ਕਾਇਮ ਹਾਂ। ਅਸੀਂ ਹਾਲੇ ਵੀ ਨਹੀਂ, ਅਸੀਂ ਗੁਲਾਮ ਨਹੀਂ ਬਣਾਂਗੇ ਚੀਕ ਰਹੇ ਹਾਂ। ਸਾਡੀ ਕੌਮ ਕਦੇ ਵੀ ਨੱਬੀ ਨਹੀਂ ਹੋ ਸਕਦੀ, ਕਿਉਂਕਿ ਅਸੀਂ ਰਾਜਿਆਂ ਦੀ ਕੌਮ ਹਾਂ। ਸਾਡੇ ਮੋੜ ਮੋੜ ਤੇ ਇਤਿਹਾਸ ਨੇ ਸਾਨੂੰ ਅਜ਼ਮਾਇਆ। ਮੁਗਲ ਆਏ, ਅਸੀਂ ਸਿਰ ਨਹੀਂ ਟੇਕਿਆ। ਅੰਗਰੇਜ਼ ਆਏ, ਅਸੀਂ ਗੁਲਾਮੀ ਕਬੂਲ ਨਹੀਂ ਕੀਤੀ। ਭਾਰਤ ਪਾਕਿਸਤਾਨ ਵੰਡ ਹੋਈ, ਅਸੀਂ ਹੋਰ ਵੀ ਮਜ਼ਬੂਤ ਹੋਏ। ਉੱਨੀ ਸੌ ਚੁਰਾਸੀ ਆਇਆ, ਅਸੀਂ ਕਦੇ ਵੀ ਆਪਣੇ ਅਸੂਲਾਂ ਤੋਂ ਨਹੀਂ ਹਟੇ। ਸਿੱਖ ਕਦੇ ਵੀ ਗੁਲਾਮ ਨਹੀਂ ਬਣੇ, ਕਦੇ ਵੀ ਗੁਲਾਮ ਨਹੀਂ ਬਣਨਗੇ। ਪਰ ਹੁਣ ਸਵਾਲ ਇਹ ਹੈ, ਅਸੀਂ ਅੱਜ ਵੀ ਉਹੀ ਰਵਾਇਆ ਰੱਖ ਰਹੇ ਹਾਂ? ਕੀ ਅਸੀਂ ਹਾਲੇ ਵੀ ਆਪਣੀ ਭਾਸ਼ਾ, ਆਪਣੇ ਇਤਿਹਾਸ ਤੇ ਆਪਣੇ ਪੰਥ ਨੂੰ ਓਨਾ ਹੀ ਪਿਆਰ ਕਰਦੇ ਹਾਂ? ਕੀ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਖਰੇ ਉਤਰ ਰਹੇ ਹਾਂ? ਕੀ ਅਸੀਂ ਆਪਣੀ ਨਸਲ ਨੂੰ ਉਹੀ ਸ਼ੇਰ ਦਿਲ ਬਣਾ ਰਹੇ ਹਾਂ, ਜਿਵੇਂ Guru Gobind Singh ਜੀ ਚਾਹੁੰਦੇ ਸਨ? ਅੱਜ ਅਸੀਂ ਗੋਰੇ ਚਿੱਟੇ ਪਹਿਰਾਵਿਆਂ 'ਚ, ਵੱਡੀਆਂ ਗੱਡੀਆਂ 'ਚ ਤੇ ਬਾਹਰ ਦੇਸ਼ਾਂ 'ਚ ਵਸ ਰਹੇ ਹਾਂ, ਪਰ ਕੀ ਅਸੀਂ ਅਜੇ ਵੀ ਉਹਨਾਂ ਮੁੱਲਾਂ ਨਾਲ ਜੁੜੇ ਹਾਂ? ਆਪਣੀ ਤਕਰੀਰਾਂ 'ਚ ਇਤਿਹਾਸ ਦੱਸਣ ਦੀ ਲੋੜ ਨਹੀਂ, ਆਪਣੀ ਜ਼ਿੰਦਗੀ 'ਚ ਜਿਉਣ ਦੀ ਲੋੜ ਹੈ। ਆਪਣੀ ਨਵੀਂ ਨਸਲ ਨੂੰ ਦੱਸੋ ਕਿ ਸਾਡੀ ਕੌਮ ਨੇ ਕਿੰਨੀਆਂ ਲੜਾਈਆਂ ਲੜੀਆਂ, ਤਾਂ ਕਿ ਉਹ ਵੀ ਗੱਜ ਕੇ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਕਹਿ ਸਕਣ। ਅਸੀਂ ਹਮੇਸ਼ਾ ਲੜੇ ਹਾਂ ਤੇ ਹਮੇਸ਼ਾ ਲੜਦੇ ਰਹਾਂਗੇ, ਪਰ ਹਮੇਸ਼ਾ ਸੱਚ ਅਤੇ ਨਿਆਂ ਦੀ ਲੜਾਈ ਲਈ, ਕਿਉਂਕਿ ਅਸੀਂ ਗੁਲਾਮ ਬਣਨ ਲਈ ਨਹੀਂ, ਆਜ਼ਾਦ ਰਹਿਣ ਲਈ ਪੈਦਾ ਹੋਏ ਹਾਂ। ਸਿੱਖ ਇਤਿਹਾਸ ਕੋਈ ਕਿਤਾਬਾਂ 'ਚ ਲਿਖੀ ਹੋਈ ਪੁਰਾਣੀ ਗੱਲ ਨਹੀਂ, ਇਹ ਸਾਡੇ ਖੂਨ, ਸਾਡੀਆਂ ਹੱਡੀਆਂ ਤੇ ਸਾਡੀ ਆਤਮਾ 'ਚ ਵਹਿੰਦੀ ਹੈ। ਇਸ ਗੱਲ ਨੂੰ ਯਾਦ ਰੱਖੋ ਤੇ ਹੋਰ ਵੀ ਲੋਕਾਂ ਤੱਕ ਪਹੁੰਚਾਓ, ਤਾਂ ਕਿ ਸਾਡੀ ਨਵੀਂ ਨਸਲ ਵੀ ਆਪਣੇ ਆਤਮ ਸਨਮਾਨ ਨੂੰ ਸਮਝ ਸਕਣ।